ਅੱਜ ਦੀ ਵਿਚਾਰ ਤੁਹਾਡੇ ਵਾਸਤੇ ਹੈ ਜੇ ਤੁਹਾਨੂੰ ਸਿਮਰਨ ਜਾਂ ਬਾਣੀ ਪੜ੍ਹਦੇ ਸਮੇਂ ਵਿਚਾਰ ਤੰਗ ਕਰਦੇ ਨੇ। ਇਸ ਤੋਂ ਇਲਾਵਾ ਜੇ ਤੁਹਾਡਾ ਮਨ ਸਟ੍ਰੈਸ ਦੇ ਵਿੱਚ ਰਹਿੰਦਾ ਹੈ ਤਾਂ ਇਸ ਵਿਚਾਰ ਨੂੰ ਤੁਸੀਂ ਅਖੀਰ ਤੱਕ ਸੁਣਨਾ, ਤੁਹਾਨੂੰ ਬਹੁਤ ਫਾਇਦਾ ਹੋਵੇਗਾ। ਭੈਣ ਹਰਪ੍ਰੀਤ ਕੌਰ ਆਪਾਂ ਨੂੰ ਇਹ ਸਵਾਲ ਕਰਦੇ ਨੇ, waheguru ji, ਦਾਸ ਵੱਲੋਂ ਬਹੁਤ ਕੋਸ਼ਿਸ਼ ਕੀਤੀ ਜਾਂਦੀ ਆ ਧਿਆਨ ਸਿਮਰਨ ਕਰਨ ਦੀ, ਪਰ ਵਿਚਾਰ ਬਹੁਤ ਤੰਗ ਕਰਦੇ ਆ। ਕਿਸੇ ਇਨਸਾਨ ਵਿਸ਼ੇਸ਼ ਵਿੱਚ ਬਹੁਤ ਮਨ ਜਾ ਰਿਹਾ ਵਾਰ-ਵਾਰ। ਕੁਝ ਸਮੇਂ ਤੋਂ ਪਹਿਲਾਂ ਕਾਫੀ ਸਮੇਂ ਤੋਂ ਮਨ ਸਟ੍ਰੈਸ ਵਿੱਚ ਸੀ, ਨਿਤਨੇਮ ਜਾਪ ਉੱਪਰੋਂ ਦੀ ਲੰਘ ਜਾਂਦਾ ਹੈ। ਸੋ ਵਾਹਿਗੁਰੂ, ਆਪਣੇ ਮਨ ਨੂੰ ਕਰ ਲਓ ਇਕਾਗਰ। ਆਪਾਂ ਕਰਦੇ ਹਾਂ ਵਿਚਾਰ ਬੀਬੀ ਜੀ ਦੇ ਇਸ ਸਵਾਲ ਤੇ। ਮਾਲਕ ਕਿਰਪਾ ਕਰਨ, ਆਪਾਂ ਵਿਚਾਰ ਕਰਦੇ ਹਾਂ। ਦੇਖੋ ਵਾਹਿਗੁਰੂ, ਇਹ ਬਹੁਤ ਇੱਕ ਗੰਭੀਰ ਤੇ ਸਾਂਝੀ ਸਮੱਸਿਆ ਆ, ਤੁਹਾਡੇ ਇਕੱਲੇ ਨਾਲ ਨਹੀਂ ਹੁੰਦੀ, ਬਹੁਤ ਭੈਣ ਭਰਾ ਹੋਣਗੇ ਜੋ ਇਸ ਵੀਡੀਓ ਨੂੰ ਸੁਣਨਗੇ। ਇਹ ਪ੍ਰੋਬਲਮ ਕਿਹਨਾਂ ਨੂੰ ਪੇਸ਼ ਆਉਂਦੀ ਆ? ਜਿਹੜੇ ਅਧਿਆਤਮਕ ਦੇ ਮਾਰਗ ਤੇ ਚੱਲਦੇ ਆ, ਜਿਨ੍ਹਾਂ ਨੂੰ ਜਗਿਆਸੂ ਕਹਿੰਦੇ ਆ। ਹੁਣ ਬੀਬੀ ਜੀ ਦਾ ਜੋ ਸਵਾਲ ਆ ਉਹ ਇਹ ਆ ਕਿ ਸਿਮਰਨ ਦੇ ਵਿੱਚ ਮਨ ਟਿਕਦਾ ਨਹੀਂ, ਕਿਸੇ ਖਾਸ ਇਨਸਾਨ ਵੱਲ ਵਾਰ-ਵਾਰ ਧਿਆਨ ਜਾਂਦਾ ਹੈ, ਨਿਤਨੇਮ ਉੱਪਰੋਂ ਉੱਪਰੋਂ ਲੰਘ ਰਿਹਾ ਹੈ। ਗੁਰਮਤਿ ਦੀ ਰੋਸ਼ਨੀ ਵਿੱਚ ਇਸ ਦਾ ਹੱਲ ਕੀ ਹੈ? ਆਓ ਆਪਾਂ ਵਿਚਾਰ ਕਰੀਏ। ਪਹਿਲੇ ਨੰਬਰ ਤੇ ਆਪਾਂ ਵਿਚਾਰ ਕਰੀਏ ਕਿ ਮਨ ਦਾ ਸੁਭਾਅ ਤੇ ਭਟਕਣਾ। ਵਾਹਿਗੁਰੂ ਦੇਖੋ, ਮਨ ਦਾ ਸੁਭਾਅ ਕੀ ਆ? ਬਹੁਤ ਜ਼ਿਆਦਾ ਚੰਚਲ। ਅਸੀਂ ਸਿਮਰਨ ਕਰਨ ਬੈਠਦੇ ਹਾਂ ਪਰ ਮਨ ਉਹਨਾਂ ਚੀਜ਼ਾਂ ਤੇ ਇਨਸਾਨਾਂ ਵੱਲ ਨੂੰ ਦੌੜਦਾ ਆ ਜਿੱਥੇ ਸਾਡਾ ਮੋਹ ਬਹੁਤ ਪਿਆ ਆ, ਪਿਆਰ, ਇੱਕ ਰਿਸ਼ਤਾ ਬਣਿਆ ਆ, ਜਿਨ੍ਹਾਂ ਦੇ ਨਾਲ ਸਾਡਾ ਬਹੁਤ ਜ਼ਿਆਦਾ ਜੁੜਾਅ ਆ। ਹੁਣ ਮਹਾਰਾਜ ਕੀ ਕਹਿੰਦੇ ਨੇ? ਇਸ ਮਨ ਕੋ ਕੋਈ ਖੋਜੋ ਭਾਈ। ਮਹਾਰਾਜ ਕਹਿੰਦੇ ਇਸ ਮਨ ਨੂੰ ਖੋਜੋ। ਜੇ ਤੁਹਾਡਾ ਮਨ ਕਿਸੇ ਇਨਸਾਨ ਵੱਲ ਜਾ ਰਿਹਾ ਆ, ਉਹ ਕੀ ਆ? ਇੱਕ ਮੋਹ ਦੀ ਇੱਕ ਅਵਸਥਾ ਆ। ਮਨ ਕਿੱਥੇ ਫਸਿਆ? ਮੋਹ ਦੇ ਵਿੱਚ। ਨੰਬਰ 2, ਕਿਸੇ ਇਨਸਾਨ ਵੱਲ ਮਨ ਦਾ ਜਾਣਾ। ਹੁਣ ਜੇਕਰ ਸਾਡਾ ਮਨ ਵਾਰ-ਵਾਰ ਕਿਸੇ ਇੱਕ ਵਿਅਕਤੀ, ਇਨਸਾਨ, ਜੀਵ ਵੱਲ ਜਾ ਰਿਹਾ, ਇਸ ਦਾ ਮਤਲਬ ਕੀ ਆ ਕਿ ਅਸੀਂ ਉਸ ਇਨਸਾਨ ਨੂੰ ਪਰਮਾਤਮਾ ਤੋਂ ਵੱਧ ਅਹਿਮੀਅਤ ਦਿੱਤੀ ਹੋਈ ਆ। ਇਸ ਦਾ ਹੱਲ ਕੀ ਹੈ? ਸਾਨੂੰ ਪ੍ਰੋਬਲਮ ਦਾ ਪਤਾ ਲੱਗ ਗਿਆ, ਹੁਣ ਹੱਲ ਕੀ ਹੈ ਇਸ ਦਾ? ਵਾਹਿਗੁਰੂ ਦੇਖੋ, ਜਦੋਂ ਵੀ ਆਪਾਂ ਸਿਮਰਨ ਕਰਨਾ ਆ ਤੇ ਜੇ ਉਸ ਵਿਅਕਤੀ ਦਾ ਸਾਨੂੰ ਖਿਆਲ ਆਉਂਦਾ ਆ ਤਾਂ ਆਪਾਂ ਉਦਾਸ ਹੋਣ ਦੀ ਬਜਾਏ ਇਹ ਸੋਚਣਾ ਆ ਕਿ ਉਸ ਇਨਸਾਨ ਦੇ ਅੰਦਰ ਵੀ ਵਾਹਿਗੁਰੂ ਦੀ ਜੋਤ ਹੈ। ਉਹਨੂੰ ਵਾਹਿਗੁਰੂ ਤੋਂ ਵੱਖ ਕਰਕੇ ਨਾ ਦੇਖੋ। ਹੌਲੀ ਹੌਲੀ ਕੀ ਹੋਵੇਗਾ, ਜਿਹੜਾ ਮੋਹ ਆ ਨਾ ਪਿਆਰ ਦੇ ਵਿੱਚ ਬਦਲ ਜਾਵੇਗਾ ਤੇ ਜਿਹੜਾ ਧਿਆਨ ਆ ਤੇ ਪਿਆਰ ਆ ਉਹ ਵਾਹਿਗੁਰੂ ਦੇ ਨਾਲ ਜੁੜ ਜਾਵੇਗਾ। ਤੀਜੇ ਨੰਬਰ ਤੇ ਇਹਨਾਂ ਦਾ ਸੀਗਾ ਕਿ ਨਿਤਨੇਮ ਜੋ ਆ ਉਹ ਉੱਪਰ ਦੀ ਉੱਪਰੋਂ ਇਹਨਾਂ ਦੇ ਲੰਘ ਜਾਂਦਾ। ਕਹਿਣ ਦਾ ਭਾਵ ਮਨ ਉਹਨੂੰ ਸੁਣਦਾ ਨਹੀਂ ਪਿਆ। ਜਦੋਂ ਵੀ ਸਾਡਾ ਮਨ ਸਟ੍ਰੈਸ ਦੇ ਵਿੱਚ ਹੁੰਦਾ ਆ ਤਾਂ ਬਾਣੀ ਦੇ ਜਿੰਨੇ ਵੀ ਸ਼ਬਦ ਨੇ ਉਹ ਕੰਨਾਂ ਰਾਹੀਂ ਅੰਦਰ ਨਹੀਂ ਉਤਰਦੇ।
ਇਹਨੂੰ ਕੀ ਕਹਿੰਦੇ ਨੇ? ਤੋਤਾ ਰਟਨ। ਕਹਿਣਾ ਤੋਤੇ ਵਾਂਗੂ ਇਹ ਬਸ ਰਟੀ ਜਾ ਰਿਹਾ ਆ। ਹੁਣ ਇਸ ਚੀਜ਼ ਦਾ ਹੱਲ ਕੀ ਹੈ? ਜਿਹੜੀ ਬਾਣੀ ਸਾਡੇ ਉੱਪਰੋਂ ਲੰਘ ਰਹੀ ਹੈ, ਸੁਣਨਾ। ਸਿਮਰਨ ਜਾਂ ਨਿਤਨੇਮ ਕਰਦੇ ਸਮੇਂ ਆਪਣੀ ਹੀ ਆਵਾਜ਼ ਨੂੰ ਕੰਨਾਂ ਦੇ ਨਾਲ ਸੁਣਨ ਦੀ ਕੋਸ਼ਿਸ਼ ਕਰੋ। ਇੱਕ ਸਿੱਧੀ ਜਿਹੀ ਗੱਲ ਆ, ਜਿੰਨਾ ਚਿਰ ਤੁਸੀਂ ਸੁਣੋਗੇ ਨਹੀਂ ਆਪਣੀ ਹੀ ਆਵਾਜ਼ ਨੂੰ, ਮਨ ਅੰਦਰ ਨਹੀਂ ਜਾਵੇਗਾ, ਨਾ ਹੀ ਮਨ ਟਿਕੇਗਾ। ਰੋਜ਼ਾਨਾ ਹੀ ਅਰਦਾਸ ਕਰਨੀ, ਪਰਮਾਤਮਾ ਨੂੰ 1-2 ਮਿੰਟ ਨਿਮਰਤਾ ਸਹਿਤ ਬੇਨਤੀ ਕਰਨੀ ਆ, ਸੱਚੇ ਪਾਤਸ਼ਾਹ ਜੀ ਮੇਰਾ ਮਨ ਬਹੁਤ ਭਟਕ ਰਿਹਾ ਹੈ, ਆਪਣੀ ਕਿਰਪਾ ਕਰੋ, ਮੈਨੂੰ ਆਪਣੇ ਚਰਨਾਂ ਦੇ ਨਾਲ ਜੋੜ ਲਓ। ਚੌਥੇ ਨੰਬਰ ਤੇ ਇਹਨਾਂ ਨੇ ਕਿਹਾ ਕਿ ਮੈਨੂੰ ਸਟ੍ਰੈਸ ਵੀ ਕਾਫੀ ਸਮੇਂ ਤੋਂ ਸੀ, ਮਾਨਸਿਕ ਜੋ ਇਹਨਾਂ ਦੇ ਹਾਲਾਤ ਨੇ। ਮਹਾਰਾਜ ਕਹਿੰਦੇ ਆ ਸਗਲ ਰੋਗ ਕਾ ਔਖਦ ਨਾਮ। ਹੁਣ ਨਾਮ ਸਾਡੇ ਤੇ ਉਦੋਂ ਅਸਰ ਕਰੇਗਾ ਜਦੋਂ ਅਸੀਂ ਸਰੈਂਡਰ ਕਰ ਦੇਵਾਂਗੇ। ਸਟ੍ਰੈਸ ਸਾਨੂੰ ਉਦੋਂ ਹੋ ਜਾਂਦਾ ਜਦੋਂ ਆਪਾਂ ਕਹਿੰਦੇ ਆ ਕਿ ਮੇਰੀ ਮਰਜ਼ੀ ਅਨੁਸਾਰ ਚੀਜ਼ਾਂ ਕਿਉਂ ਨਹੀਂ ਹੋ ਰਹੀਆਂ, ਮਤਲਬ ਮੈਨੂੰ ਆਹ ਚੀਜ਼ ਚਾਹੀਦੀ ਸੀ, ਇਹ ਹੋਈ ਨਹੀਂ, ਉਹ ਬੰਦਾ ਮੇਰੇ ਨਾਲ ਇੱਦਾਂ ਗੱਲ ਕਰੇ, ਉਹ ਇੱਦਾਂ ਨਹੀਂ ਗੱਲ ਕਰਦਾ, ਉਹਨੇ ਮੈਨੂੰ ਐਂ ਕਹਿ ਦਿੱਤਾ, ਹੈ ਨਾ। ਇਹ ਸਾਰਾ ਸਟ੍ਰੈਸ ਆ। ਆਹ ਚੀਜ਼ ਮੈਨੂੰ ਮਿਲਣੀ ਚਾਹੀਦੀ ਸੀ, ਮਿਲੀ ਕਿਉਂ ਨਹੀਂ, ਹੈ ਨਾ। ਵਾਹਿਗੁਰੂ ਦੇਖੋ ਆਪਾਂ ਨੂੰ ਥੋੜ੍ਹੀ ਪਤਾ ਕਿਹੜੀ ਚੀਜ਼ ਕਦੋਂ ਮਿਲਣੀ ਕਦੋਂ ਨਹੀਂ। ਹੁਣ ਆਪਾਂ ਪਰਮਾਤਮਾ ਜੇ ਹੁਕਮ ਦੇ ਵਿੱਚ ਰਹਿਣਾ ਸਿੱਖ ਲਈਏ ਤਾਂ ਸਟ੍ਰੈਸ ਸਾਡਾ ਉਹ ਉੱਧਰ ਚਲੇ ਜਾਂਦਾ। ਆਪਾਂ ਕਹਿੰਦੇ ਨੇ ਯਾਰ ਉਹ ਮੁਸੀਬਤ ਉਹਦੀ ਸੀ, ਉਹ ਮੇਰੇ ਗਲ ਪੈ ਗਈ, ਹੈ ਨਾ। ਆਪਣੀ ਮੁਸੀਬਤ ਨੂੰ ਆਪਾਂ ਹੁਣ ਗਲੋਂ ਲਾਹੁਣਾ ਆ, ਸਿਮਰਨ ਕਰਨਾ ਆ, ਮਾਲਕ ਨੇ ਆਪੇ ਹੀ ਇਹਨਾਂ ਚੀਜ਼ਾਂ ਦਾ ਹੱਲ ਕਰ ਦੇਣਾ। ਗੱਲ ਕੀ ਆ, ਹਜੇ ਅਸੀਂ ਸਰੈਂਡਰ ਹੀ ਨਹੀਂ ਕੀਤਾ। ਜਦੋਂ ਵੀ ਸਾਨੂੰ ਸਿਮਰਨ ਕਰਦੇ ਸਮੇਂ ਵਿਚਾਰ ਤੰਗ ਕਰਨ ਤਾਂ ਵਿਚਾਰਾਂ ਦੇ ਨਾਲ ਲੜਨਾ ਨਹੀਂ, ਇਹਨਾਂ ਨੂੰ ਵੇਖਣਾ ਆ, ਕਿਹੜਾ ਵਿਚਾਰ ਆਇਆ ਆਇਆ, ਆਪਾਂ ਰਿਐਕਟ ਨਹੀਂ ਕਰਨਾ। ਵਿਚਾਰ ਨੇ ਆਉਣਾ ਆ, ਆਪਾਂ ਊਂ ਹੀ ਬੈਠੇ ਰਹਿਣਾ। ਜਿੱਦਾਂ ਆਪਾਂ ਸਿਨੇਮਾ ਘਰ ਦੇ ਵਿੱਚ ਬੈਠ ਕੇ ਮੂਵੀ ਵੇਖਦੇ ਹਾਂ, ਸਾਹਮਣੇ ਮੂਵੀ ਚੱਲੀ ਜਾਂਦੀ, ਆਪਾਂ ਵੇਖੀ ਜਾਂਦੇ, ਆਪਾਂ ਥੋੜ੍ਹੀ ਲੜਦੇ ਹਾਂ, ਆਪਾਂ ਥੋੜ੍ਹੀ ਗਾਣੇ ਗਾਉਂਦੇ ਹਾਂ, ਹੈ ਨਾ। ਸਾਹਮਣੇ ਸਾਰਾ ਕੁਛ ਹੋਈ ਜਾਂਦਾ, ਆਪਾਂ ਵੇਖਦੇ ਪਏ ਹਾਂ, ਥਰਡ ਪਰਸਨ। ਦੇਖੋ ਜੇ ਨਿਤਨੇਮ ਕਰਨ ਸਮੇਂ ਸਾਡਾ ਮਨ ਨਹੀਂ ਜੁੜਦਾ ਤਾਂ ਆਪਾਂ ਵਾਹਿਗੁਰੂ ਗੁਰੂ ਮੰਤਰ ਦਾ ਅਭਿਆਸ ਕਰਨਾ ਹੈ। ਹੌਲੀ ਹੌਲੀ ਕਰ ਲਓ, ਉੱਚੀ ਨਹੀਂ ਹੁੰਦਾ ਤਾਂ। ਨੰਬਰ 2 'ਤੇ ਕੋਈ ਸਾਖੀ ਸੁਣ ਲਓ, ਗੁਰੂ ਸਾਹਿਬਾਨਾਂ ਦੀ, ਮਹਾਂਪੁਰਖਾਂ ਦੀਆਂ ਜੀਵਨੀਆਂ ਪੜ੍ਹ ਲਓ, ਕਿਸੇ ਗੁਰਮੁਖ ਪਿਆਰੇ ਦੀ ਕਥਾ ਵਿਚਾਰ ਸੁਣ ਲਓ। ਇਹਦੇ ਨਾਲ ਮਨ ਦੇ ਵਿੱਚ ਵਿਰਾਗ ਪੈਦਾ ਹੁੰਦਾ ਆ, ਠੀਕ। ਜਦੋਂ ਦੁਨਿਆਵੀ ਖਿੱਚ ਘਟੇਗੀ ਫਿਰ ਹੀ ਉਹ ਸਾਨੂੰ ਗੁਰੂ ਦੇ ਚਰਨਾਂ ਵੱਲ ਲੈ ਕੇ ਜਾਵੇਗੀ। ਤੀਜੇ ਨੰਬਰ 'ਤੇ ਆ ਜਾਂਦਾ ਸੇਵਾ। ਜੇ ਆਪਾਂ ਹੋ ਸਕੇ ਤਾਂ ਨਿਸ਼ਕਾਮ ਸੇਵਾ ਕਰਨੀ ਚਾਹੀਦੀ ਆ। ਇਹਦਾ ਸਾਨੂੰ ਕੋਈ ਆਪਾਂ ਕੋਈ ਪੈਸੇ ਨਹੀਂ ਲੈਣੇ, ਕੁਛ ਨਹੀਂ ਲੈਣਾ, ਬਸ ਮਨ ਦੀ ਮੈਲ ਧੋਣ ਵਾਸਤੇ, ਇਕਾਗਰਤਾ ਵਧਾਉਣ ਵਾਸਤੇ ਹੀ ਆਪਾਂ ਸੇਵਾ ਕਰਨੀ ਆ, ਨਿਸ਼ਕਾਮ ਸੇਵਾ। ਜੋ ਵੀ ਤੁਹਾਡੇ ਨਾਲ ਹੁੰਦਾ ਹੈ ਘਬਰਾਉਣ ਦੀ ਲੋੜ ਨਹੀਂ ਹੈ, ਇਹ ਇੱਕ ਪੜਾਅ ਆ, ਅਭਿਆਸ ਕਰਦੇ ਰਹਿਣਾ ਹੀ ਸਾਡੀ ਅਸਲੀ ਕਮਾਈ ਆ।
ਹੁਣ ਮਾਲਕ ਤਾਂ ਹਰ ਸਮੇਂ ਸਾਨੂੰ ਦੇਖਦੇ ਨੇ ਕਿ ਇਹ ਕੋਸ਼ਿਸ਼ ਤਾਂ ਕਰ ਰਿਹਾ ਹੈ, ਤਾਂ ਉਹ ਰਹਿਮਤ ਵੀ ਜ਼ਰੂਰ ਕਰਨਗੇ। ਜੋ ਆਪ ਬੋਲ ਰਹੇ ਹੋ ਕਿ ਦਾਸ ਵੱਲੋਂ ਬਹੁਤ ਕੋਸ਼ਿਸ਼ ਕੀਤੀ ਜਾ ਰਹੀ ਹੈ, ਵਾਹਿਗੁਰੂ ਦੇਖੋ ਆਪਾਂ ਜਿੰਨਾ ਜ਼ੋਰ ਲਾਵਾਂਗੇ ਨਾ, ਉਹ ਆਪਾਂ ਇੱਕ ਵੇਖੀ ਹੈ ਨਾ ਕਹਾਣੀ ਕਹਿ ਲਓ ਜਾਂ ਕੋਈ ਕਹਾਵਤ ਸੁਣੀ ਆ ਕਿ ਬਾਂਦਰ ਨੇ ਛੋਲੇ ਲੈਣ ਵਾਸਤੇ ਕੁੱਜੇ ਦੇ ਵਿੱਚ ਹੱਥ ਤਾਂ ਪਾ ਲਿਆ, ਹੁਣ ਜਿਉਂ ਹੀ ਮੁੱਠੀ ਭਰੀ ਆ ਉਹ ਮੁੱਠੀ ਉਹਦੀ ਬਾਹਰ ਨਹੀਂ ਨਿਕਲਦੀ, ਚੀਕਾਂ ਵੀ ਮਾਰ ਰਿਹਾ ਤੇ ਮੁੱਠੀ ਵੀ ਨਹੀਂ ਛੱਡ ਰਿਹਾ। ਉਹੀ ਹਾਲਾਤ ਸਾਡੇ ਨੇ। ਆਪਾਂ ਕਿਸੇ ਵੀ ਤਰ੍ਹਾਂ ਦਾ ਕੋਈ ਜ਼ੋਰ ਨਹੀਂ ਲਾਉਣਾ, ਕਿਉਂਕਿ ਸਾਡੇ ਹੱਥ ਵੱਸ ਕੁਝ ਵੀ ਨਹੀਂ ਹੈਗਾ। ਜੋ ਕੁਝ ਹੈ ਉਹ ਪਰਮਾਤਮਾ ਦੇ ਹੱਥ ਵਿੱਚ ਆ। ਕਰਨ ਕਰਾਵਨ ਕਰਨੇ ਹਾਰ, ਮਾਨਕ ਕੇ ਕਿਛ ਨਾਹੀ ਹਾਥ। ਫਿਰ ਅਸੀਂ ਵਾਹਿਗੁਰੂ ਜ਼ੋਰ ਕਾਹਦਾ ਲਾਉਣਾ? ਜ਼ੋਰ ਤਾਂ ਲਾਉਣਾ ਹੀ ਨਹੀਂ ਨਾ ਹੈਗਾ। ਸਿਮਰਨ ਉੱਚੀ ਨਹੀਂ ਹੁੰਦਾ, ਹੌਲੀ ਕਰ ਲੈਣਾ, ਹੈ ਨਾ। ਜੇ ਹੌਲੀ ਕਰਨ ਨੂੰ ਮਨ ਨਹੀਂ ਕਰਦਾ, ਉੱਚੀ ਕਰ ਲੈਣਾ। ਅਤੇ ਸਿਮਰਨ ਦੇ ਵਿੱਚ ਪਹਿਲਾਂ ਮਨ ਕਿਉਂ ਨਹੀਂ ਲੱਗਦਾ? ਕਿਉਂਕਿ ਸਾਡੇ ਮਨ ਨੂੰ ਆਦਤ ਹੈ ਨਹੀਂ। ਸਾਡੇ ਮਨ ਨੂੰ ਆਦਤ ਹੈਗੀ ਦੂਰ ਦੀਆਂ ਗੱਲਾਂ, ਦੂਰ ਦੀਆਂ ਚੀਜ਼ਾਂ ਵੇਖਣ ਦੀ ਬਾਹਰੀ ਤੌਰ 'ਤੇ। ਸੋ ਇਹਨੂੰ ਹੌਲੀ ਹੌਲੀ ਕਰਕੇ, ਹੌਲੀ ਹੌਲੀ ਪਿਆਰ ਦੇ ਨਾਲ, ਠੀਕ ਆ, ਪਿਆਰ ਦੇ ਨਾਲ ਜਿਵੇਂ ਆਪਾਂ ਸਿਮਰਨ ਕਰਾਂਗੇ, ਵਾਹਿਗੁਰੂ ਵਾਹਿਗੁਰੂ। ਜੇ ਤੁਸੀਂ ਇਸ ਤਰੀਕੇ ਸਿਮਰਨ ਕਰਦੇ ਰਹੇ ਤਾਂ ਜਿਸ ਇਨਸਾਨ ਦੀ ਤੁਸੀਂ ਗੱਲ ਕਰ ਰਹੇ ਹੋ ਨਾ ਕਿ ਮਨ ਸਾਡਾ ਵਾਰ-ਵਾਰ ਉੱਧਰ ਨੂੰ ਜਾ ਰਿਹਾ, ਸਾਡਾ ਧਿਆਨ ਜਦੋਂ ਇੱਧਰ ਹੋ ਗਿਆ ਹੈ ਨਾ ਸਿਮਰਨ ਦੀ ਧੁਨ ਵਿੱਚ, ਤਾਂ ਉੱਧਰਲਾ ਧਿਆਨ ਆਪਣੇ ਆਪ ਹਟ ਜਾਣਾ। ਮਾਲਕ ਨੇ ਆਪੇ ਕਿਰਪਾ ਕਰ ਦੇਣੀ ਆ। ਉਹ ਕਿਹੜੇ ਵੇਲੇ ਕਿੱਦਾਂ ਦੀ ਕਿਰਪਾ ਕਰ ਦਿੰਦੇ ਆਪਾਂ ਨੂੰ ਵਾਹਿਗੁਰੂ ਪਤਾ ਵੀ ਨਹੀਂ ਲੱਗਦਾ। ਦੇਖੋ, ਚਾਹੇ ਆਪਾਂ ਨਿਤਨੇਮ ਕਰਦੇ ਹਾਂ, ਚਾਹੇ ਆਪਾਂ ਸਿਮਰਨ ਕਰਦੇ ਹਾਂ, ਸਾਡਾ ਧਿਆਨ ਸਾਡੀ ਆਵਾਜ਼ ਦੇ ਵਿੱਚ ਜਾਵੇਗਾ ਤਾਂ ਅਸੀਂ ਆਪਣੀ ਆਵਾਜ਼ ਨੂੰ ਸੁਣਾਂਗੇ। ਕਲਾਸ ਦੇ ਵਿੱਚ ਬੱਚੇ ਦਾ ਧਿਆਨ ਟੀਚਰ ਦੀ ਆਵਾਜ਼ ਵਿੱਚ ਹੁੰਦਾ ਆ, ਬਟ ਜਦੋਂ ਆਪਾਂ ਅਧਿਆਤਮਿਕ ਤੌਰ 'ਤੇ ਜਾਣਾ ਆ ਤਾਂ ਆਪਾਂ ਕੀ ਕਰਨਾ ਆ ਕਿ ਜਦੋਂ ਆਪਾਂ ਆਪਣਾ ਕੋਈ ਕਾਰਜ ਕਰਨਾ ਆ ਨਾ ਅਧਿਆਤਮਿਕ, ਤਾਂ ਸਾਡੀ ਹੀ ਆਵਾਜ਼, ਸਾਡੇ ਹੀ ਸਵਾਸ, ਸਾਡੀ ਹੀ ਧੜਕਣ, ਸਾਡੇ ਹੀ ਰੋਮ, ਸਾਨੂੰ ਹੀ ਜੋ ਅੱਖਾਂ ਬੰਦ ਕਰਨ 'ਤੇ ਹਨੇਰਾ ਦਿਖਾਈ ਦਿੰਦਾ, ਆਪਾਂ ਬਸ ਇਹਨੂੰ ਹੀ ਵੇਖਣਾ ਹੈ। ਸੋ ਵਾਹਿਗੁਰੂ ਜੀ ਕਾ ਖਾਲਸਾ, waheguru ji ਕੀ ਫਤਿਹ।